ਅੱਛਾ, ਲੈ ਵੀ ਸਬਜ਼ੀ ਤੁਹਾਨੂੰ ਅੱਜ ਫੇਰ ਗੇੜਾ ਕਢਾਉਣੇ ਸਬਜ਼ੀ ਦਾ, ਵਿਖਾਉਣੇ ਕਿਹੜੀ ਕਿਹੜੀ ਲੈ ਰਹੀ ਆ। ਆ ਇੱਧਰ ਆ ਗਈ ਤੋਰੀਆਂ, ਘਿਓ ਤੋਰੀ ਚੱਕੋ, ਘਿਓ ਤੋਰੀਆਂ। ਘਿਓ ਤੋਰੀ ਤੋਂ ਬਾਅਦ ਤਰਾਂ, ਆ ਲਓ ਵੀ ਤਰਾਂ, ਤਰ ਆ ਗਈ। ਸਲਾਦ ਦਾ ਸਭ ਤੋਂ ਸ਼ਾਨਦਾਰ ਸਲਾਦ ਤਰ। ਵੇਖੋ ਕਿੱਡੀਆਂ ਕਿੱਡੀਆਂ ਸੱਪ ਜਿਹੇ ਆ। ਓਏ ਆ ਜਾ, ਦੇਖ ਲਓ ਤਰਾਂ, ਤਰਾਂ, ਘਿਓ ਤੋਰੀ ਤੇ ਇਧਰ ਆ ਗਏ ਖੀਰੇ। ਆ ਜਾ ਵੀ ਖੀਰਾ, ਆ ਲਓ ਖੀਰੇ। ਨਜ਼ਾਰਾ ਬੰਨਤਾ ਐਤਕੀ ਸਬਜ਼ੀ ਨੇ। ਤਰਾਂ, ਘਿਓ ਤੋਰੀ, ਖੀਰੇ। ਇਹਨਾਂ ਨੂੰ ਮੈਂ ਰੱਖ ਕੇ ਆਵਾਂ ਇੱਕ ਪਾਸੇ ਪਹਿਲਾਂ। ਅੱਛਾ, ਖੀਰਿਆਂ ਤੋਂ ਬਾਅਦ ਆ ਗਿਆ ਇੱਧਰ ਨੂੰ ਆ ਜਾਂਦੇ ਆ। ਗੰਢੇ ਵੇਖੋ ਕਿੱਡੇ ਕਿੱਡੇ ਹੋਏ ਪਏ। ਲੈ ਬਈ ਕਸੀਤਾ ਲਿਆ ਚੱਕ। ਹਰੀ ਮਿਰਚ, ਮਿਰਚਾਂ ਦੇ ਬੂਟੇ ਵੀ ਭਰੇ ਪਏ ਆ, ਟੁੱਟਦੀਆਂ ਹੀ ਨਹੀਂ ਆ, ਕੀ ਕਰੀਏ। ਵੇਖੋ ਹਰੀ ਮਿਰਚ, ਹਰੀ ਮਿਰਚ ਵੇਖ ਲਓ, ਹਰੀਆਂ ਮਿਰਚਾਂ ਹੋ ਗਈਆਂ। ਤੇ ਅੱਗੇ ਆ ਜਾਓ, ਸ਼ਿਮਲਾ ਮਿਰਚ, ਆ ਵੇ ਸ਼ਿਮਲਾ ਮਿਰਚਾਂ, ਹਰੀ ਮਿਰਚ, ਸ਼ਿਮਲਾ ਮਿਰਚ, ਗੰਢੇ, ਗੰਢੇ ਤੁਸੀਂ ਵੇਖ ਰਹੇ ਆ, ਆ ਲਓ ਹਰੇ ਗੰਢੇ। ਚੱਪਣ ਕੱਦੂ, ਚੱਪਣ ਕੱਦੂ ਹੀ ਨਹੀਂ ਸਾਹ ਲੈਣ ਦਿੰਦੇ ਮੈਨੂੰ ਤਾਂ। ਆ ਲਓ ਚੱਪਣ ਕੱਦੂ, ਵੇਖ ਲਓ ਚੱਪਣ ਕੱਦੂ।
ਤੇ ਇੱਧਰ ਆ ਜਾਓ, ਬੈਂਗਣੀ, ਨਿੱਕੀ ਬੈਂਗਣੀ। ਦੇਖ ਰਹੇ ਆ, ਇਹ ਲਵੀ ਲਵੀ ਤੋੜ ਲਈ ਦੀ ਆ। ਬੈਂਗਣੀ ਹੋ ਗਈ। ਇਧਰ ਆ ਗਿਆ ਟਿੰਡੇ, ਟਿੰਡੇ ਆਹ ਵੇਖ ਲਓ, ਟਿੰਡੇ, ਟਿੰਡੇ ਹੋ ਗਏ। ਟਿੰਡੇ ਵੀ ਬਸ ਚੱਲ ਪਏ ਆ, ਹੁਣ ਇਹ ਵੀ ਨਹੀਂ ਮੁਕਾਇਆ ਮੁੱਕਣੇ। ਟਿੰਡੇ, ਤੂੰ ਟਿੰਡਿਆ ਕਿੱਧਰ ਭੱਜ ਗਿਆ? ਤੇ ਕੱਦੂ ਹਜੇ ਛੋਟੇ ਆ, ਕੱਦੂ ਤੇ ਅੱਲਾਂ ਹਜੇ ਛੋਟੀਆਂ। ਇਹ ਵੇਖ ਲਓ, ਮਤਲਬ ਸਾਹ ਨਹੀਂ ਲੈਣ ਦਿੰਦੀ ਸਬਜ਼ੀ ਹੁਣ ਤਾਂ।